ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਨੂੰ ਤੁਸੀਂ ਆਪਣੀ ਵੀਡੀਓ ਕਰਕੇ ਸ਼ੇਅਰ ਕਰ ਦਿਓ। ਜੇ ਕਿਸੇ ਨੇ ਅੱਜ ਤੱਕ ਫੇਸਬੁੱਕ ਤੇ ਵੀਡੀਓ ਨਹੀਂ ਸ਼ੇਅਰ ਕੀਤੀ, ਮੈਂ ਬੇਨਤੀ ਕਰਦਾ ਆਹ ਵਾਲੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਤੇ ਜਿਹੜੇ ਅਸੀਂ ਤੁਹਾਨੂੰ ਹਾਲਾਤ ਦਿਖਾਉਣ ਲੱਗੇ ਆ ਪਰਿਵਾਰ ਦੇ, ਤੇ ਉਹ ਦੇਖਿਓ ਤੁਸੀਂ। ਇਹ ਆਪਣੇ ਘਰ ਆ ਜੀ, ਆਪਣੇ ਪਰਿਵਾਰ ਆ ਇਹ ਪਿੰਡ ਤੋਂ। ਇਹਨਾਂ ਦੇ ਕਾਫੀ ਮਾੜੇ ਹਾਲਾਤ ਆ ਕਾਫੀ ਸਮੇਂ ਤੋਂ। ਤੇ ਇਹ ਪਰਿਵਾਰ ਵੀ ਸਵੇਰ ਤੋਂ ਅੱਜ ਮੇਰੇ ਹਿਸਾਬ ਨਾਲ ਜਿੰਨਾ ਅੱਜ ਮੀਂਹ ਪਿਆ ਆ, ਕਾਫੀ ਲੋਕਾਂ ਨੇ, ਮੈਨੂੰ ਨਹੀਂ ਲੱਗਦਾ ਕੋਈ ਰਹਿ ਗਿਆ ਹੋਊਗਾ, ਸਾਰਿਆਂ ਨੇ ਮੀਂਹ ਦੇ ਸਟੇਟਸ ਜ਼ਰੂਰ ਪਾਏ ਹੋਊਗੇ। ਮੀਂਹ ਵੀ ਚੰਗੇ ਬੰਦਿਆਂ ਲਈ ਮੀਂਹ ਆ, ਵੀ ਜੇ ਕੋਈ ਵਿਚਾਰਾ ਆਪਣੇ ਚ ਮਾਤੜ ਆ ਆਪਣੇ ਵਿੱਚ, ਉਹਨਾਂ ਲਈ ਕਾਹਦਾ ਮੀਂਹ ਆ, ਉਹਨਾਂ ਲਈ ਤਾਂ ਇਹ ਆਫਤ ਹੈ ਇੱਕ ਤਰ੍ਹਾਂ ਦੀ। ਵੀ ਇਹ ਸਵੇਰ ਦੇ ਇਸ ਘਰ ਚੋਂ ਪਾਣੀ ਕੱਢਣ ਡਏ ਆ, ਵੀ ਇੰਨਾ ਕੁ ਜ਼ਿਆਦਾ ਪਾਣੀ ਸੀ ਇੱਥੇ। ਤੇ ਆ ਜੋ ਘਰ ਪਹਿਲਾਂ ਤੁਹਾਨੂੰ ਤਾਂ ਦਿਖਾ ਦਿੰਦੇ ਆ ਜਿਹੜੇ ਹਾਲਾਤ ਆ, ਫਿਰ ਆਪਾਂ ਕਰਦੇ ਆ ਗੱਲ। ਆ ਦੇਖੋ ਕਮਰਾ, ਅੰਦਰ ਅਸੀਂ ਨਹੀਂ ਜਾ ਸਕਦੇ ਕਿਉਂਕਿ ਬਾਲੇ ਟੁੱਟੇ ਹੋਏ ਆ ਤੇ ਛੱਤ ਤੁਹਾਡੇ ਸਾਹਮਣੇ ਤੁਸੀਂ ਦੇਖ ਲਓ ਡਿੱਗੀ ਆ। ਇਹ ਪਰਿਵਾਰ ਆ ਜੀ ਆਪਣੇ ਮੱਖਣ ਰਾਮ ਦਾ। ਮੱਖਣ ਰਾਮ ਕਾਫੀ ਸਾਡੇ ਬਜ਼ੁਰਗ ਸਿਆਣੇ ਵੀ ਜਾਣਦੇ ਹੋਣੇ ਆ। ਮੱਖਣ ਰਾਮ ਉਹ ਆ ਵੀ ਜਿਨ੍ਹਾਂ ਨੇ ਇੱਕ ਸਮਾਂ ਇਹੋ ਜਿਹਾ ਸੀਗਾ ਵੀ ਸਾਰੇ ਪਿੰਡ ਵਿੱਚ ਉਹ ਨਲਕਿਆਂ ਦੇ ਬੋਰ ਕਰਦੇ ਸੀ। ਉਹਨਾਂ ਨੇ ਨਲਕਿਆਂ ਦੇ ਬੋਰ ਕਰਕੇ ਸਾਰਿਆਂ ਨੂੰ ਪਾਣੀ ਦਿੱਤਾ। ਤੇ ਅੱਜ ਦੇ ਹਾਲਾਤ ਜਿਹੜੇ ਆ ਤੁਹਾਡੇ ਸਾਹਮਣੇ ਇਹ ਹੋਏ ਆ ਵੀ ਉਸ ਪਰਿਵਾਰ ਨੂੰ ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਆ। ਤੇ ਅਸੀਂ ਇਹੀ ਚਾਹੁੰਦੇ ਆ ਵੀ ਜਿੰਨੇ ਵੀਰ ਭਰਾ ਤੁਸੀਂ ਦੇਖ ਰਹੇ ਆ, ਤੇ ਆਹ ਹਾਲਾਤ ਦੇਖੋ ਤੁਸੀਂ ਪਰਿਵਾਰ ਦੇ। ਆਹ ਕਮਰੇ ਵਿੱਚ ਮਾਤਾ ਦਾ ਬੇਟਾ ਸੌਂਦਾ ਆ ਰਾਤ ਨੂੰ, ਤੁਸੀਂ ਆਪ ਦੇਖੋ। ਤੇ ਆ ਉੱਪਰ ਲਿਫਾਫੇ, ਬੋਰਿਆਂ ਵਰਗੇ ਲਿਫਾਫੇ ਇੱਕ ਬੰਨੇ ਆ ਜਿਹੜਾ ਚੋਣ ਡਿਆ ਆ, ਜਾਂ ਉਹ ਛੱਤ ਦੇਖੋ ਉੱਥੋਂ ਸਾਰੀ ਡਿੱਗਣ ਵਾਲੀ ਆ, ਇਹ ਬਾਲੇ ਆ। ਤੇ ਇੱਥੇ ਮੈਂ ਇੱਕ ਬੇਨਤੀ ਕਰ ਦੇਣੀ ਚਾਹੁੰਦਾ ਹੱਥ ਜੋੜ ਕੇ, ਆਪਾਂ ਜਿਉਂਦੇ ਜੀ ਸਾਰਿਆਂ ਦਾ ਸਾਥ ਦਈਏ। ਬਾਅਦ ਵਿੱਚ ਸਾਰਿਆਂ ਨੂੰ ਬਹੁਤ ਦੁੱਖ ਹੁੰਦਾ ਹਨਾ ਵੀ ਜਦੋਂ ਕੋਈ ਇਹੋ ਜਿਹਾ ਉਹ ਭਾਣਾ ਵਾਪਰ ਜਾਂਦਾ ਜਾਂ ਦੁਰਘਟਨਾ ਹੋ ਜਾਂਦੀ ਆ, ਵੀ ਸਾਰਿਆਂ ਨੂੰ ਦੁੱਖ ਹੁੰਦਾ, ਵੀ ਸਾਰੇ ਕਹਿੰਦੇ ਵੀ ਬਹੁਤ ਮਾੜਾ ਹੋਇਆ ਜਾਂ ਕਿੱਦਾਂ। ਪਰ ਸਾਨੂੰ ਲੋੜ ਆ ਵੀ ਜਿਉਂਦੇ ਜੀ ਆਪਾਂ ਪਰਿਵਾਰ ਜਿਹੜਾ ਵੀ ਲੋੜਵੰਦ ਪਰਿਵਾਰ ਆ ਤੁਹਾਡੇ ਨਜ਼ਦੀਕ, ਉਹਦੀ ਬਾਂਹ ਫੜੀਏ। ਤੇ ਮਾਤਾ ਜੀ ਸਾਡੇ ਨਾਲ ਆ, ਤੇ ਇਹਨਾਂ ਨਾਲ ਵੀ ਆਪਾਂ ਕਰਦੇ ਆ ਗੱਲ। ਇਹ ਆਂਟੀ ਦੱਸਿਓ ਜੀ ਕਦੋਂ ਕੁ ਤੋਂ ਇਹ ਹਾਲਾਤ ਆ ਆਪਣੇ ਘਰ ਦੇ ਤਾਂ?
ਇਹ ਹੋ ਗਏ ਪੁੱਤ ਬਾਰਾਂ ਤੇਰਾਂ ਸਾਲ ਹੋ ਗਏ, ਜ਼ਿਆਦਾ ਹੀ ਉੱਦਾਂ ਤਾਂ।
ਹਾਂਜੀ,
ਜ਼ਿਆਦਾ ਤਾਂ ਹੁਣ ਬਾਰਾਂ ਤੇਰਾਂ ਸਾਲ ਹੀ ਹੋ ਗਏ ਆ ਮੈਨੂੰ ਇਸ ਹਾਲਾਤ ਦੇ ਵਿੱਚ ਗੁਜ਼ਰਦੀ ਨੂੰ।
ਠੀਕ ਆ ਜੀ।
ਹਾਂਜੀ, ਹੁਣ ਤੁਹਾਨੂੰ ਦੀਦਾ ਹੀ ਆ ਸਾਰਾ, ਦੇਖ ਹੀ ਲਿਆ ਤੁਸੀਂ ਆਪਣੇ ਆਪ।
ਹਾਂਜੀ ਹਾਂਜੀ,
ਵੀ ਹੁਣ ਤਾਂ ਜ਼ਿਆਦਾ ਹੀ ਔਖਾ ਆ।
ਤੇ ਬਾਕੀ ਏਦਾਂ ਫੈਮਿਲੀ 'ਚ ਪਹਿਲਾਂ ਪਹਿਲਾਂ ਤੋਂ ਹੀ ਇਹ ਹਾਲਾਤ ਸੀਗੇ ਜਾਂ ਬਾਅਦ ਵਿੱਚ?
ਨਹੀਂ, ਪਹਿਲਾਂ ਤਾਂ ਠੀਕ ਸੀ, ਇਹਨਾਂ ਦੇ ਡੈਡੀ ਦੀ ਜਦ ਦੀ ਡੈਥ ਹੋਈ ਆ, ਉਦੋਂ ਦੇ ਜ਼ਿਆਦਾ ਹੋ ਗਏ।
ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਗੁਜ਼ਰਿਆਂ ਨੂੰ?
ਉਹਨਾਂ ਨੂੰ ਦੋ ਹਜ਼ਾਰ ਸੱਤ ਦੇ ਮੁੱਕੇ ਆ।
ਠੀਕ ਹੈ ਜੀ।
ਤਾਂ ਬਾਅਦ ਚ ਫਿਰ ਮੇਰਾ ਬੇਟਾ ਮੁੱਕ ਗਿਆ ਹੁਣ ਵੱਡਾ, ਉਹਨੂੰ ਵੀ ਸੱਤ ਸਾਲ ਹੋ ਜਾਣੇ ਆ ਨੌਵੇਂ ਮਹੀਨੇ ਦੀ ਪੰਦਰਾਂ ਤਰੀਕ ਨੂੰ।
ਅੱਛਾ ਜੀ। ਉਹ ਬਿਮਾਰ ਸੀ ਜਾਂ ਕਿੱਦਾਂ?
ਨਹੀਂ, ਉੱਦਾਂ ਹੀ ਇੱਦਾਂ ਹੀ ਹੋ ਗਿਆ, ਘਰੋਂ ਹੀ ਪਰੇਸ਼ਾਨੀ ਨੇ ਪੁੱਤ, ਉਹ ਵੀ ਚਲੇ ਗਿਆ ਦੁਨੀਆ ਤੋਂ।
ਉਹ ਅੱਛਾ ਜੀ,
ਹੁਣ ਮੇਰਾ ਸਹਾਰਾ ਇਹੀ ਆ ਇੱਕੋ ਹੀ।
ਠੀਕ ਹੈ ਜੀ। ਨਹੀਂ, ਬਾਕੀ ਜਿਹੜੇ ਦੇਖਦੇ ਉਹ ਵੀ ਤੁਹਾਡੇ ਪੁੱਤ ਹੀ ਆ। ਮੈਂ ਤਾਂ
ਹਾਂ, ਚਲੋ ਰਾਜੀ ਰਹੋ ਪੁੱਤ, ਮੈਂ ਤਾਂ ਇਹ ਕਹਿੰਦੀ ਹਾਂ।
ਬੇਟਾ ਆ ਮਾਤਾ ਦਾ ਇੱਕ, ਕਾਫੀ ਮਿਹਨਤੀ ਆ, ਆਪਣੀ ਦਿਹਾੜੀ ਠੱਪਾ ਕਰਦਾ ਆ, ਘਰ ਚਲਾਉਂਦਾ ਆ। ਤੇ ਆਹ ਰਸੋਈ ਵੀ ਆ, ਤੁਸੀਂ ਦੇਖ ਲਓ ਨਾ ਵੀ ਸਾਰਾ ਅਸੀਂ ਜੋ ਵੀ ਤੁਹਾਨੂੰ ਦਿਖਾ ਦਈਏ ਉਹੀ ਤੁਸੀਂ ਦੇਖ ਲਓ ਘੱਟ ਆ। ਵੀ ਉੱਧਰ ਦੇਖੋ ਕਿੱਦਾਂ ਇੱਟਾਂ ਦਾ ਚੱਕਾ ਲਾਇਆ ਆ ਬਾਲਿਆਂ ਦੇ ਵਿੱਚ, ਕਿੱਦਾਂ ਇੱਟਾਂ ਜੋੜ ਕੇ ਖੜੀਆਂ ਕੀਤੀਆਂ ਆ। ਪਤਾ ਨਹੀਂ ਕਦੋਂ ਵੀ ਇਹ ਇਹ ਵੀ ਗਿਰ ਸਕਦਾ। ਤੇ ਮੈਂ ਇੱਥੇ ਉਹਨਾਂ ਦਾ ਧੰਨਵਾਦ ਵੀ ਕਰਦਾ ਹਾਂ ਜਿਨ੍ਹਾਂ ਨੇ ਮਾੜੇ ਸਮੇਂ ਵਿੱਚ ਮਾਤਾ ਦੀ ਬਾਂਹ ਵੀ ਫੜੀ ਸੀ। ਆਹ ਪਿੱਛੇ ਦਾ ਕਮਰਾ ਤੁਸੀਂ ਦੇਖਦੇ ਹੋਣੇ ਆ, ਕਮਰਾ ਹਜੇ ਤਿਆਰ ਨੀਗਾ। ਮਾਤਾ ਨੂੰ ਇੱਕ ਸਿਰ ਢਕਣ ਲਈ ਇਹ ਕਮਰਾ ਰਿਸ਼ਤੇਦਾਰਾਂ ਨੇ ਜਾਂ ਜਿੱਥੋਂ ਵੀ ਮਾਤਾ ਨੇ ਮਦਦ ਮੰਗੀ ਇਹ ਬਣਾ ਕੇ ਦਿੱਤਾ। ਤੇ ਅਸੀਂ ਸਾਰਿਆਂ ਨੇ ਕਮੇਟੀ ਨੇ ਇਹੀ ਸਲਾਹ ਕੀਤੀ ਆ ਵੀ ਮਾਤਾ ਲਈ ਇੱਕ ਕਮਰਾ ਤੇ ਇੱਕ ਰਸੋਈ ਬਣਾ ਕੇ ਦੇਣੀ ਆ। ਤੇ ਦਾਨੀ ਸੱਜਣਾਂ ਨੂੰ ਸਾਡੀ ਇਹੀ ਬੇਨਤੀ ਆ ਵੀ ਇਹ ਜਿਹੜੇ ਕਾਰਜ ਆ ਆਪਾਂ ਥੋੜੇ ਸਮੇਂ ਬਾਅਦ ਇਹ ਸ਼ੁਰੂ ਕਰਾਂਗੇ। ਅੱਜ ਜਦੋਂ ਸਾਡੇ ਵੀ ਮਨ 'ਚ ਸੀਗਾ ਵੀ ਅਸੀਂ ਮੌਕੇ ਦੇ ਹਾਲਾਤ ਤੁਹਾਨੂੰ ਦਿਖਾਈਏ ਵੀ ਜਿਹੜਾ ਇੱਕ ਮੀਂਹ ਨਾਲ ਆਹ ਤੁਸੀਂ ਦੇਖਦੇ ਆ, ਇੱਕ ਮੀਂਹ ਨਾਲ ਇਦਾਂ ਆ ਤੇ ਕਿੰਨੇ ਮੀਂਹ ਬਾਰਾਂ ਤੇਰਾਂ ਸਾਲ ਇਹਨਾਂ ਨੇ ਇਦਾਂ ਮੀਂਹਾਂ ਵਿੱਚ ਕੱਢੇ ਹੋਊਗੇ। ਤੁਸੀਂ ਮਹਿਸੂਸ ਕਰਕੇ ਦੇਖਿਓ ਇਹ ਵੀ ਇੱਕ ਮੀਂਹ ਦੇ ਨਾਲ ਆਹ ਅੱਖੀਂ ਅੱਜ ਤੁਹਾਨੂੰ ਸਾਰਾ ਹਾਲ ਦਿਖਾਇਆ ਆ। ਇਹ ਇੱਕ ਪਰਿਵਾਰ ਨਹੀਂ, ਬਹੁਤ ਪਰਿਵਾਰ ਹੋਣਗੇ। ਤੇ ਇੱਥੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਆਪਣੇ ਤੁਸੀਂ ਜਿੱਥੇ ਵੀ ਦਾਨ ਕਰਦੇ ਆ ਇਹੋ ਜਿਹੇ ਪਰਿਵਾਰਾਂ ਦਾ ਹੀ ਬਾਂਹ ਫੜੋ, ਆਪਣੇ ਨਜ਼ਦੀਕ ਦੇਖੋ। ਆਪਾਂ ਚਲੋ ਸੇਵਾ ਕਰਦੇ ਹਾਂ, ਦੂਰ ਵੀ ਕਿਤੇ ਕਰਦੇ ਹਾਂ, ਪਰ ਆਪਣੇ ਜੇ ਨੇੜੇ ਕੋਈ ਪਰਿਵਾਰ ਹੈ ਲੋੜਵੰਦ, ਉਹਨਾਂ ਦੇ ਆਪਾਂ ਜ਼ਰੂਰ ਸਾਥ ਦੇਈਏ। ਤੇ ਇਹਨਾਂ ਦੇ ਵਾਸ਼ਰੂਮ ਬਣਿਆ ਆ, ਥੋੜ੍ਹਾ ਸਮਾਂ ਪਹਿਲਾਂ ਵਾਸ਼ਰੂਮ ਬਣਿਆ ਆ, ਉਹ ਦੇਖੋ ਤੁਸੀਂ। ਤੇ ਬਾਕੀ ਆਪਾਂ ਇਹੀ ਬੇਨਤੀ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ, ਇਹਨਾਂ ਲਈ ਇੱਕ ਆਪਾਂ ਕਮਰਾ ਤੇ ਇੱਕ ਰਸੋਈ ਤੁਹਾਡੇ ਸਾਰਿਆਂ ਦੇ ਸਾਥ ਨਾਲ ਹੀ ਇਹ ਹੋਣੀ ਆ। ਪਰਮਾਤਮਾ ਵਾਹਿਗੁਰੂ ਉਹ ਬਾਬਾ ਨਾਨਕ ਨੇ ਇਹ ਕਰਕੇ ਦੇਣਾ ਆ ਸਾਰੇ ਕਾਰਜ, ਤੇ ਆਪਾਂ ਰਲ ਮਿਲ ਕੇ ਇੰਨਾ ਕੁ ਮਾਤਾ ਨੂੰ ਇਹ ਕਰਕੇ ਦੇਣਾ ਹੈ ਜੀ। ਤੇ ਜ਼ਰੂਰ ਅਸੀਂ ਇੱਕ ਨੰਬਰ ਵੀ ਦੇਵਾਂਗੇ ਆਪਣਾ ਉੱਪਰ, ਆਪਣਾ ਸੇਵਾ ਸੁਸਾਇਟੀ ਦਾ ਨੰਬਰ ਦੇਵਾਂਗੇ ਤੇ ਤੁਸੀਂ ਜ਼ਰੂਰ ਸੰਪਰਕ ਕਰਿਓ। ਤੇ ਬਾਕੀ ਸਾਡੇ ਨਾਲ ਰਜਿੰਦਰ ਭਾਨਾ ਭਾਜੀ ਵੀ ਮੌਜੂਦ ਆ, ਤੇ ਮੈਂ ਬਾਈ ਜੀ ਨੂੰ ਵੀ ਕਹੂੰਗਾ ਬਾਈ ਜੀ ਵੀ ਦੋ ਸ਼ਬਦ ਜ਼ਰੂਰ ਅੱਜ ਆਪਣੇ ਵਿਚਾਰ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਸੁੱਖ ਨੇ ਆਪ ਤੁਹਾਨੂੰ ਪਹਿਲਾਂ ਆਪਾਂ ਨੂੰ ਕਿਹਾ ਵੀ ਜਿੰਨੇ ਫੇਸਬੁੱਕ ਚਲਾਉਂਦੇ ਆ, ਉਹਨੂੰ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਬਿਲਕੁਲ ਸਹੀ ਆ। ਆਪਾਂ ਨੂੰ ਟਾਈਮ ਰਹਿੰਦੇ ਇੱਦਾਂ ਦੇ ਪਰਿਵਾਰਾਂ ਦਾ ਹੱਥ ਫੜ ਲੈਣਾ ਚਾਹੀਦਾ। ਕੋਈ ਐਕਸੀਡੈਂਟ ਹੋਣ ਤੋਂ ਬਾਅਦ ਜੇ ਆਪਾਂ ਮੱਥੇ 'ਤੇ ਹੱਥ ਮਾਰੀਏ, ਉਹਦਾ ਫਾਇਦਾ ਕੁਛ ਨਹੀਂ। ਅਤੇ ਹਾਲਾਤ ਜਿਹੜੇ ਘਰ ਦੇ ਆ, ਉਹ ਦੇਖ ਆਤੇ ਆ ਸੁੱਖ ਨੇ, ਹੈ ਖਰਾਬ ਆ ਬਹੁਤ ਜ਼ਿਆਦਾ ਅਤੇ ਜ਼ਰੂਰਤਮੰਦ ਪਰਿਵਾਰ ਆ। ਇਹ ਸਿਰਫ ਤੁਹਾਡੀ ਸਾਥ ਨਾਲ ਇਹ ਇਹ ਕਾਰਜ ਜਿਹੜਾ ਆਰੰਭਣਾ ਹੈ ਤੇ ਪੂਰਾ ਹੋਣਾ ਹੈ। ਤੁਸੀਂ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਜ਼ਰੂਰ ਸਾਥ ਦਿਓ ਤੇ ਇੱਦਾਂ ਦੇ ਪਰਿਵਾਰਾਂ ਦਾ ਹੱਥ ਜ਼ਰੂਰ ਫੜੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹੀ ਬੇਨਤੀਆਂ ਹੀ ਤੁਹਾਡੇ ਅੱਗੇ ਸਾਰਿਆਂ ਅੱਗੇ, ਤੇ ਵਾਹਿਗੁਰੂ ਸਾਨੂੰ ਵੀ ਸੁਮੱਤ ਬਖਸ਼ੇ, ਅਸੀਂ ਇਹ ਸੇਵਾ ਜਿਹੜੀ ਆ ਸੱਚੇ ਮਨੋਂ ਨਿਭਾਉਂਦੇ ਰਹੀਏ। ਤੇ ਜਿੰਨੇ ਦਾਨੀ ਸੱਜਣ ਪਹਿਲੇ ਦਿਨ ਤੋਂ ਸਾਡੇ ਨਾਲ ਸਾਥ ਦੇ ਰਹੇ ਆ, ਸਾਰਿਆਂ ਦਾ ਧੰਨਵਾਦ ਆ। ਤੇ ਬਾਕੀ ਵੀ ਜਿਹੜੇ ਡੋਨਰ ਆਹ ਵੀਡੀਓ ਦੇਖਣਗੇ, ਜਰੂਰ ਜਿਹੜੇ ਸੇਵਾ ਕਰ ਸਕਦੇ ਹੋ ਜਰੂਰ ਸੰਪਰਕ ਕਰਿਓ ਜੀ। ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਭਲੀ ਕਰੇ ਜੀ।